ਹੁਣ ਦੂਜੀ ਵੀਡੀਓ ਤੁਸੀਂ ਪੜ੍ਹਿਆ ਹੋਣਾ, ਵਾਈਨ ਦੇਖ ਲਓ ਜਿਹੜੀ ਬਣਦੀ ਅੰਗੂਰਾਂ ਤੋਂ। ਅਤੇ ਆਹ ਵਾਈਨ ਦਾ ਛੋਟਾ ਇਹ ਹੈਗਾ ਦੋ ਤਿੰਨ ਲੀਟਰ ਦਾ, ਤਿੰਨ ਕਿੱਲੋ ਲੀਟਰ, ਅਤੇ ਆਹ ਵੀ ਚਾਰ ਲੀਟਰ ਦਾ। ਉਹ ਦੂਜੀ ਹੈਗੀ ਆ ਵਿਨੋ। ਅਤੇ ਆਹ ਸਾਰੀ ਅੰਗੂਰਾਂ ਤੋਂ ਬਣਦੀ ਆ। ਇਹ ਰੋਟੀ ਦੇ ਨਾਲ ਇਸ ਦਸ ਪਰਸੈਂਟ ਨਸ਼ਾ ਹੁੰਦਾ। ਰੋਟੀ ਨਾਲ ਇਹ ਜਦੋਂ ਰੋਟੀ ਖਾਂਦੇ ਨੇ ਉਦੋਂ ਖਾਂਦੇ ਮਾੜੀ ਮੋਟੀ। ਆਹ ਰੋਸੋ ਮਿੱਠੀ ਆ, ਇਹ ਵੀ ਵੈਸੇ ਮਿੱਠੀ ਹੁੰਦੀ ਆ, ਪਰ ਥੋੜ੍ਹਾ ਬਹੁਤਾ ਹੁੰਦਾ। ਲੋਕਾਂ ਦੇ ਘਰੇ ਐਂ ਭਰੀਆਂ ਪਈਆਂ ਨੇ। ਰੋਟੀ ਖਾਣ ਤੋਂ ਬਾਅਦ ਇਹ ਮੀਟ ਮੂਟ ਗਾਲ ਦਿੰਦੀ ਹੈ। ਜਿਹੜੇ ਸੂਰ ਸਾਰ ਦਾ, ਮੱਝ ਮੁੱਝ ਦਾ ਮੀਟ ਖਾਂਦੇ ਆ, ਉਹ ਗਾਲ ਦਿੰਦੀ ਆ ਛੇਤੀ। ਆਹ ਸਾਰੀਆਂ ਵਿਨੋਆਂ ਨੇ, ਵੱਡੀ ਬੋਤਲ ਇਹ। ਅਤੇ ਆਹ ਪਈਆਂ ਨੇ ਛੋਟੀਆਂ, ਉਹ ਛੋਟੀ ਪਈ ਆ, ਆਹ ਛੋਟੀ ਪਈ ਆ ਗਰੀਨ। ਅਤੇ ਹੋਰ ਇੱਥੇ ਹਜੇ ਹੈ ਨਹੀਂ, ਖਤਮ ਹੋਈਆਂ ਹੋਈਆਂ, ਖਾਲੀ ਹੋਇਆ ਸਿਸਟਮ ਸਾਰਾ। ਅਤੇ ਆਹ ਵੀ ਸ਼ਾਇਦ ਵਾਈਨ ਆ ਬਈ, ਮੈਨੂੰ ਨੌਲੇਜ ਵੀ ਹੈ ਨਹੀਂ, ਪੜ੍ਹਨਾ ਨਹੀਂ ਆਉਂਦਾ ਹਜੇ। ਵਿਨੋ ਬਿਆਂਕੋ, ਵਿਨੋ ਮਤਲਬ ਵਾਈਨ, ਬਿਆਂਕੋ ਮਤਲਬ ਚਿੱਟੀ। ਇਹ ਚਿੱਟੀ ਵਿਨੋ ਆ। ਇਹ ਵੀ ਥੋੜ੍ਹੀ ਜਿਹੀ ਪੀਂਦੇ ਹੋਣਗੇ ਮੈਨੂੰ ਲੱਗਦਾ। ਇਹ 'ਚ ਦਸ ਪਰਸੈਂਟ ਹੁੰਦਾ, ਜਿਵੇਂ ਆਪਣੇ ਇੱਕ ਬੀਅਰ ਦੇ ਵਿੱਚ ਅੱਠ ਪਰਸੈਂਟ ਹੁੰਦਾ, ਇਹਦੇ 'ਚ ਦਸ ਪਰਸੈਂਟ ਹੁੰਦਾ। ਸਾਰੀ ਪੀਣ ਦੇ ਨਾਲ ਅੰਦਰੋਂ ਸਾੜ ਦਿੰਦੀ ਆ, ਗਾਲ ਦਿੰਦੀ ਆ, ਵੀ ਇਹ ਪਾੜ ਦਿੰਦੀ ਅੰਦਰੋਂ, ਇੰਨਾ ਤੇਜ਼ ਹੁੰਦੀ ਹੈ। ਮਤਲਬ ਇਹ ਮੀਟ ਗਾਲਣ ਨੂੰ ਆ ਜ਼ਿਆਦਾਤਰ।